ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬੁੱਟਰਾਂ ਤੋਂ, ਬੁੱਟਰ ਖੁਰਦ ਤੋਂ ਜਿਹੜਾ ਵਾ ਜਥਾ ਸ਼ੰਭੂ ਵਾਸਤੇ ਅਸੀਂ ਰਵਾਨਾ ਕਰਨ ਲੱਗੇ। ਟਰਾਲੀ ਜੋ ਸੀ ਸਾਡੀ ਕੱਲ੍ਹ ਸ਼ਾਮੀਂ ਪਹੁੰਚ ਗਈ ਆ, ਉੱਥੇ ਸੈਟਿੰਗ ਕਰਤੀ ਟਰਾਲੀ ਦੀ। ਤੇ ਇਹ ਜਥਾ ਜਿਹੜਾ ਵਾ ਟ੍ਰੇਨ ਤੇ ਭੇਜਣਾ ਹੈ ਤੇ ਇਹਨੂੰ ਅਸੀਂ ਬਿਆਸ ਤੋਂ ਇਹਨਾਂ ਨੂੰ ਚੜ੍ਹਾਵਾਂਗੇ। ਸਾਡੀ ਟਰਾਲੀ ਦੇ ਵਿੱਚ ਲਾਈਟ ਦਾ ਪ੍ਰਬੰਧ ਨਹੀਂ, ਇਹਨਾਂ ਟਾਈਮ ਨਾਲ ਜਾ ਕੇ ਉਹਦਾ ਆਪਣਾ ਪ੍ਰਬੰਧ ਪੱਖਿਆਂ ਦਾ, ਲਾਈਟ ਦਾ, ਸਾਰੀ ਕੇਬਲ ਕਾਬਲ ਲਾਉਣੀ। ਇਸ ਕਰਕੇ ਸਾਡੀ ਮਜਬੂਰੀ ਆ ਵੀ ਅਸੀਂ ਇਹਨਾਂ ਨੂੰ ਬਿਆਸ ਤੋਂ ਭੇਜਣਾ ਵਾ। ਤੇ ਅਸੀਂ ਇਹ ਜਥਾ ਜਿਹੜਾ ਵਾ ਸੱਤ ਬੰਦੇ ਅੱਜ ਭੇਜ ਰਹੇ ਹਾਂ। ਤੇ ਸਾਡੇ ਜਿਹੜੇ ਸ਼ੇਰ ਆ, ਇਹ ਟ੍ਰੇਨ ਤੇ ਸੱਤ ਬੰਦੇ ਉੱਥੇ ਪਹੁੰਚ ਗਏ, ਆਪਣੀ ਟਰਾਲੀ ਜਾ ਕੇ ਸਾਂਭਣਗੇ ਤੇ ਉੱਥੇ ਰੌਣਕ ਵਧਾਉਣਗੇ ਸ਼ੰਭੂ ਤੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।